ਪਸ਼ੂ ਪਾਲਣ ਮੰਤਰੀ, ਪਸ਼ੂ ਪਾਲਣ ਮੰਤਰੀ, ਪਸ਼ੂ ਪਾਲਣ ਮੰਤਰੀ ਸੀਐਮ ਮਾਨ, ਪੁੱਟ ਸਿਆਪਾ, ਪੁੱਟ ਸਿਆਪਾ, ਪੁੱਟ ਸਿਆਪਾ। ਸਰਕਾਰਾਂ ਨੂੰ ਤੇਰੇ ਕੰਮ ਨਿਕੰਮੇ, ਸਰਕਾਰਾਂ ਨੂੰ ਤੇਰੇ ਕੰਮ ਕੰਮ ਨਿਕੰਮੇ। ਭਰਾਓ, ਅੱਜ ਤੁਹਾਡੇ ਦਰਦ ਦਾ ਪਤਾ ਲੱਗਣ ਡਿਆ ਤੇ ਵਾਕਈ ਤੁਹਾਡੇ ਅੰਦਰ ਦਰਦ ਹੈਗਾ। ਇਹਨਾਂ ਸਰਕਾਰਾਂ ਨੂੰ ਇਹ ਨਹੀਂ ਪਤਾ ਕਿ ਜਿਹੜੇ ਇੱਕ ਵਿਚਾਰੇ।
ਹਾਂਜੀ।
ਹਾਂਜੀ, ਮੈਂ ਨਿਰਮਲ ਸਿੰਘ ਖਾਲਸਾ, ਠੇਕਾ ਵੈਟਰਨਰੀ ਦਰਜਾ ਚਾਰ ਯੂਨੀਅਨ ਪੰਜਾਬ। ਅੱਜ ਅਸੀਂ ਪੰਜਾਬ ਦੇ ਕੋਨੇ-ਕੋਨੇ ਤੋਂ, ਹਰ ਇੱਕ ਜ਼ਿਲ੍ਹੇ ਤੋਂ, ਹਰੇਕ ਕੋਨੇ-ਕੋਨੇ ਤੋਂ, ਹਰੇਕ ਜ਼ਿਲ੍ਹੇ ਤੋਂ ਸਾਰੇ ਭਰਾ ਇੱਥੇ ਪਹੁੰਚੇ ਸੀਗੇ ਜਲੰਧਰ ਵਿਖੇ। ਤੇ ਪਿਛਲੀਆਂ ਅਠਾਰਾਂ ਸਾਲਾਂ ਤੋਂ ਅਸੀਂ ਪਸ਼ੂ ਹਸਪਤਾਲਾਂ ਦੇ ਵਿੱਚ ਲੱਗੇ ਹੋਏ ਹਾਂ। ਬਹੁਤ ਹੀ ਘੱਟ ਤਨਖਾਹਾਂ ਤੇ ਅਸੀਂ ਕੰਮ ਕਰ ਰਹੇ ਹਾਂਗੇ। ਤੇ ਜਿਹੜੀ ਇਹ ਸਰਕਾਰ ਹੈ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਇਹਨੇ ਸਾਡੇ ਨਾਲ ਇੱਕ ਬਹੁਤ ਵੱਡਾ ਵਾਅਦਾ ਕੀਤਾ ਸੀ ਵੀ ਜਦੋਂ ਸਾਡੀ ਸਰਕਾਰ ਬਣਦੀ ਆ, ਆਉਣ ਸਾਰ ਸਾਡਾ ਹਰਾ ਪੈਨ ਜਿਹੜਾ ਤੁਹਾਡੀ ਫਾਈਲ ਤੇ ਚੱਲੂਗਾ। ਪਰ ਅੱਜ ਦੋ ਸਾਲ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਸਾਡਾ ਇਸ ਸਰਕਾਰ ਨੇ ਕੋਈ ਹੱਲ ਨਹੀਂ ਕੀਤਾ। ਉਲਟਾ ਸਾਡੀ ਦੁਰਦਸ਼ਾ ਹੋ ਰਹੀ ਹੈ ਬਹੁਤ ਜ਼ਿਆਦਾ। ਨਾ ਕੋਈ ਮੀਟਿੰਗ ਮਿਲਦੀ ਹੈ, ਨਾ ਕੋਈ ਅਧਿਕਾਰੀ ਸੁਣਦਾ, ਨਾ ਮੰਤਰੀ ਸਾਹਿਬ ਸੁਣਦੇ ਨੇ, ਨਾ ਮੰਤਰੀ।
ਮੰਗਾਂ ਤੁਹਾਡੀ ਕੀ ਸਨ?
ਮੰਗਾਂ ਸਾਡੀਆਂ ਇਹ ਨੇ ਸਰ, ਅਸੀਂ ਪਿਛਲੇ ਅਠਾਰਾਂ ਸਾਲਾਂ ਤੋਂ ਨੌਕਰੀ ਕਰ ਰਹੇ ਹਾਂ। ਜਿਹੜੀ ਸਾਡੀ ਪਹਿਲੀ ਮੰਗ ਹੈ, ਸਾਡੇ ਡਿਪਾਰਟਮੈਂਟ ਦੇ ਵਿੱਚ ਗਿਆਰਾਂ ਸੌ ਤਿਰਾਸੀ ਪੋਸਟਾਂ ਨਿਕਲ ਰਹੀਆਂ ਨੇ। ਅਸੀਂ ਚਾਹੁੰਦੇ ਹਾਂ ਉਹਦੇ ਵਿੱਚ ਸਾਨੂੰ ਪਹਿਲ ਦੇ ਆਧਾਰ ਤੇ ਐਡਜਸਟ ਕੀਤਾ ਜਾਵੇ। ਜਿੰਨੇ ਅਸੀਂ ਭਰਾ ਲੱਗੇ ਹਾਂ, ਬਿਨਾਂ ਕਿਸੇ ਸ਼ਰਤ ਤੋਂ ਸਾਨੂੰ ਉਸ ਮਹਿਕਮੇ ਦੇ ਵਿੱਚ।
ਅੱਜ ਕੀ ਮਜਬੂਰੀ ਆਈ ਸੀ ਕਿ ਉਹਨਾਂ ਨੂੰ ਟਾਵਰ ਤੇ ਚੜ੍ਹਨਾ ਪੈ ਗਿਆ?
ਮਜਬੂਰੀ ਸਰ ਇਹ ਆ, ਅਸੀਂ ਡਿਪਾਰਟਮੈਂਟ ਕੋਲੇ ਜਾਂਦੇ ਹਾਂ, ਡਿਪਾਰਟਮੈਂਟ ਕਹਿੰਦਾ ਤੁਸੀਂ ਸਾਡੇ ਮੁਲਾਜ਼ਮ ਨਹੀਂ। ਮੰਤਰੀ ਸਾਹਿਬ ਲਵੇ ਜਾਂਦੇ ਹਾਂ, ਉਹ ਕਹਿੰਦੇ ਨੇ ਵੀ ਜਿਹੜੇ ਤੁਹਾਡੇ ਅਧਿਕਾਰੀ ਨੇ, ਅਫਸਰ ਨੇ, ਉਹ ਸਾਡੀ ਸੁਣਦੇ ਨਹੀਂ। ਸਾਨੂੰ ਇੰਨੀ ਮਜਬੂਰੀ ਬਣ ਗਈ ਇੱਥੇ ਚੜ੍ਹਨ ਵਾਸਤੇ ਵੀ ਸਾਡਾ ਕੋਈ ਗੱਲਬਾਤ ਹੈ ਜਿਹੜੀ ਸਾਡੀ ਕੋਈ ਸੁਣੇ ਨਹੀਂ ਰਿਹਾ, ਜਿਸ ਕਰਕੇ ਸਾਨੂੰ ਮਜਬੂਰੀ 'ਚ ਇੱਥੇ ਆ ਕੇ ਟਾਵਰ ਤੇ ਚੜ੍ਹਨਾ ਪਿਆ।
ਪੰਜ ਪੰਜ ਮਹੀਨੇ ਹੋ ਗਏ, ਸਾਡੀ ਤਨਖਾਹ ਨਹੀਂ ਪਈ।
ਹੁਣ ਸਾਨੂੰ ਸੀਐਮ ਸਾਹਿਬ ਦੇ ਨਾਲ ਮੀਟਿੰਗ ਮਿਲੀ ਹੈ, ਪਰਸੋਂ ਦੀ ਸਾਡੀ ਮੀਟਿੰਗ ਹੈ।
ਹੁਣ ਪੁਲਿਸ ਮਸ਼- ਅਹ ਜਿਹੜੇ ਜਿਹੜੇ ਮੁਲਾਜ਼ਮ ਉਹਨਾਂ ਨੇ ਕੀ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਜੇ
ਤਾਂ
ਕਮਿਸ਼ਨਰ ਸਾਹਿਬ ਨੇ, ਪੁਲਿਸ ਕਮਿਸ਼ਨਰ ਸਾਹਿਬ ਨੇ ਸਾਨੂੰ ਅਨੁਸ਼ਾਸਨ ਦਿੱਤਾ ਵੀ ਜੀ ਜਿਹੜਾ ਆਉਣ ਵਾਲਾ ਪਰਸੋਂ ਦਾ ਟਾਈਮ ਹੈ, ਪਰਸੋਂ ਸਾਡੀ ਮੀਟਿੰਗ ਕਲੀਅਰ ਹੈ। ਤੇ ਆਉਣ ਵਾਲੇ ਸਮੇਂ 'ਚ ਸਾਡਾ ਮੀਟਿੰਗ ਦੇ ਵਿੱਚ ਕੋਈ ਮੁੱਦਾ ਹੱਲ ਹੁੰਦਾ ਤਾਂ ਠੀਕ ਹੈ, ਨਹੀਂ ਆਉਣ ਵਾਲੇ ਸਮੇਂ 'ਚ ਅਸੀਂ ਆਉਣ ਵਾਲੇ ਦਿਨਾਂ 'ਚ ਦੋ ਦਿਨ ਤੋਂ ਬਾਅਦ ਅਸੀਂ ਫਿਰ ਇੱਥੇ ਵੱਡਾ ਪ੍ਰੋਗਰਾਮ ਉਲੀਕਾਂਗੇ, ਜਿਹਦਾ ਜੇ ਸਾਡਾ ਕਿਸੇ ਬੰਦੇ ਦਾ ਕੋਈ ਨੁਕਸਾਨ ਹੁੰਦਾ ਆਉਣ ਵਾਲੇ ਸਮੇਂ 'ਚ ਤਾਂ ਉਹ ਉਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਸਾਡਾ ਪਸ਼ੂ ਪਾਲਣ ਮੰਤਰੀ ਤੇ ਸੈਕਟਰੀ ਸਾਹਿਬ ਹੋਣਗੇ।
ਕੋਈ ਸਮਾਂ ਨਿਸ਼ਚਿਤ? ਤੁਹਾਡਾ ਸਮੇਂ, ਮੀਟਿੰਗ ਦਾ ਸਮਾਂ ਤੇ ਕੋਈ ਜਗ੍ਹਾ ਨਿਰਧਾਰਿਤ ਹੋਈ?
ਮੀਟਿੰਗ ਦਾ ਸਮਾਂ ਕਿ ਜਗ੍ਹਾ ਨਹੀਂ ਕਲੀਅਰ ਹੋਈ, ਮੀਟਿੰਗ ਸਾਨੂੰ ਦੇ ਦਿੱਤੀ ਗਈ ਹੈ।
ਸਮੇਂ?
ਸੀਐਮ ਪਰਸੋਂ ਦਾ ਟਾਈਮ ਹੈ ਜੀ ਬਾਰਾਂ ਵਜੇ ਦਾ।
ਬਾਰਾਂ ਵਜੇ ਦਾ ਦੁਪਹਿਰ।
ਹਾਂਜੀ।
ਜੇ ਨਾ ਜੇ ਨਾ ਜੀ ਸਾਡਾ ਕੋਈ ਇਹ ਮੰਗ ਮੰਨੀ ਗਈ ਹੈ ਤਾਂ ਮੀਟਿੰਗਾਂ ਦੇ ਜਿਵੇਂ ਅੱਗੇ ਲਾਰੇ ਲੱਪੇ ਲਾਉਂਦੇ ਨੇ, ਹੁਣ ਤਾਂ ਅਸੀਂ ਇਕੱਲੇ ਇਕੱਲੇ ਆ, ਅਗਲੀ ਵਾਰੀ ਅਸੀਂ ਬੱਚਿਆਂ ਸਮੇਤ ਆਵਾਂਗੇ, ਇਦੋਂ ਵੀ ਵੱਡਾ ਸੰਘਰਸ਼ ਤੇਜ਼ ਕਰਾਂਗੇ।
ਬੋਲੇ ਸੋ ਨਿਹਾਲ।
ਟਾਵਰਾਂ ਤੇ ਚੜ੍ਹਨਾ ਪਵੇ, ਟੈਂਕੀਆਂ 'ਤੇ ਚੜ੍ਹਨਾ ਪਵੇ, ਆਪਦੇ ਆਪ ਨੂੰ ਅੱਗ ਲਾਉਣੀ ਪਵੇ, ਜੋ ਵੀ ਕਰਨਾ ਪਵੇ ਉਹ ਅਸੀਂ ਕਰਾਂਗੇ। ਇਹ ਬੇਨਤੀ ਆ ਸਾਡੀ ਵੀ ਸਾਡੀ ਸੁਣਵਾਈ ਕੀਤੀ ਜਾਵੇ, ਸਾਡੀਆਂ ਜਿੰਨੀਆਂ ਪੋਸਟਾਂ ਨੇ ਉਹਨਾਂ ਤੇ ਸਾਨੂੰ ਐਡਜਸਟ ਪੱਕਾ ਕੀਤਾ ਜਾਵੇ। ਨਾ ਸਾਨੂੰ ਕੋਈ ਮੈਡੀਕਲ ਭੱਤਾ ਮਿਲਦਾ, ਕੋਈ ਸਹੂਲਤ ਨਹੀਂ ਮਿਲਦੀ, ਸਾਨੂੰ ਗਧੇ ਘੋੜੇ ਵਾਲਾ ਕੰਮ ਲੈ ਰਹੀ ਆ। ਉਹੀ ਸਾਡੇ ਪੱਕੇ ਭਰਾ ਕੰਮ ਕਰ ਰਹੇ ਨੇ, ਉਹੀ ਕੰਮ ਸਾਡਾ, ਉਹੀ ਉਹਨਾਂ ਦਾ। ਉਹਨਾਂ ਦੀਆਂ ਕਿੰਨੀਆਂ ਕਿੰਨੀਆਂ ਤਨਖਾਹਾਂ ਨੇ, ਸਾਨੂੰ ਕੁਝ ਵੀ ਨਹੀਂ ਦੇ ਰਹੀ ਸਰਕਾਰ। ਦਸ ਹਜ਼ਾਰ ਦੇ ਵਿੱਚ ਅੱਜ ਕੀ ਬਣਦਾ? ਕੁਝ ਵੀ ਨਹੀਂ ਬਣਦਾ ਜੀ।
ਪੰਜ ਪੰਜ ਮਹੀਨੇ
ਪੰਜ ਪੰਜ ਮਹੀਨੇ ਹੋ ਗਏ ਸਾਨੂੰ ਤਨਖਾਹ ਨਹੀਂ ਮਿਲੀ ਜੀ। ਹਰ ਇੱਕ ਮਹੀਨੇ ਸਾਡੇ ਤਿੰਨ ਮਹੀਨੇ ਤਨਖਾਹ ਦੇ ਦਿੰਦੇ ਨੇ, ਤਿੰਨ ਮਹੀਨਿਆਂ ਤੋਂ ਬਾਅਦ ਫੇਰ ਸਾਡੇ ਨਾਲ ਇਹੀ ਗਧੇ ਘੋੜੇ ਵਾਲਾ ਕੰਮ ਕਰਦਾ। ਸਾਨੂੰ ਕੋਈ ਤਾਂ ਦੂਰ ਦੂਰ ਸਾਡੀਆਂ ਡਿਊਟੀਆਂ ਲੱਗਦੀਆਂ ਨੇ, ਐ ਨਹੀਂ ਹੈਗਾ। ਸਾਨੂੰ ਅੱਧੇ ਭਾਈ ਤਾਂ ਸਾਡੇ ਕੁਛ ਤਾਂ ਛੱਡ ਗਏ, ਕੁਛ ਵਾਹਿਗੁਰੂ ਨੂੰ ਪਿਆਰੇ ਹੋ ਗਏ। ਹੁਣ ਅਸੀਂ ਸਾਡੀ ਦਿਨੋਂ ਦਿਨ ਸੰਘਰਸ਼ ਵੀ ਘਟੀ ਜਾਂਦੇ ਆ ਭਾਈ ਅਸੀਂ। ਇਹਦੇ ਕਰਕੇ ਹੱਥ ਜੋੜ ਕੇ ਬੇਨਤੀ ਆ ਸਾਡੀ ਵੀ ਇਹ ਸਾਡਾ ਕੰਮ ਕਰਨ ਮੰਤਰੀ ਸਾਹਿਬ।
ਬੋਲੇ ਸੋ ਨਿਹਾਲ।